ਆਉਣਾ ਪੈਣਾ। ਸੋ ਜਿਹੜਾ ਸਭ ਤੋਂ ਸੋਹਣਾ ਬਲਦ ਆ, ਉਹਨੂੰ ਐਨੀਮਲ ਹਸਬੈਂਡਰੀ ਵੱਲੋਂ, ਡਾਇਰੈਕਟਰ ਤੇ ਡਿਪਟੀ ਡਾਇਰੈਕਟਰ ਸਾਹਿਬ ਵੱਲੋਂ, ਉਹ ਤੁਸੀਂ ਬਲਦ ਲੈ ਕੇ ਨਾ ਜਾਇਓ। 10,000 ਰੁਪਈਆ ਉਹਦੀ ਸੁੰਦਰਤਾ ਲਈ ਸਪੈਸ਼ਲ ਆ ਜਿਹੜਾ ਜਿੱਤੂ। ਜਸਮੀਨ ਗਰੇਵਾਲ, ਮਾਰ ਦੋ ਬਾਈ ਜੀ। ਸੋਹਣਾ ਬਲਦ ਵੀ ਦੇਖਣਾ, ਦੌੜ ਤਾਂ ਦੇਖਣੀ ਆ ਹੁਣ ਤੁਸੀਂ, ਫਿਰ ਸੋਹਣਾ ਬਲਦ ਵੀ ਦੇਖ ਕੇ ਆਇਓ। ਲਓ ਹੁਣ ਫਿਰ ਸਾਹ ਰੁਕਣ ਵਾਲੇ ਜਸਮੀਨ ਗਰੇਵਾਲ ਨਾਰੰਗਵਾਲ। ਲਓ ਹੁਣ ਸੁਣ ਲਓ, ਜਿਹੜੀ ਗੱਡੀ ਆਉਣੀ ਆ ਇੱਕ ਨੰਬਰ ਡੱਬੇ ਦੇ ਵਿੱਚ, ਹਜੇ ਝੰਡੀ ਲਾਲ ਹੀ ਰੱਖਿਓ, ਹਜੇ ਝੰਡੀ ਆ। ਹਰਜੀਤ ਵੀਰ, ਥੋੜੇ ਆਪਾਂ ਨੂੰ ਸਾਈਡ ਤੇ ਕਰਨ, ਦਲਜੋਤ ਵੀਰ ਬੰਦੇ ਪਿੱਛੇ ਕਰੋ। ਇਹ ਜਿਹੜਾ ਇੱਕ ਨੰਬਰ ਡੱਬਾ ਵਾ, ਗੁਰਵਿੰਦਰ ਸਿੰਘ ਜੀ ਕੁੱਲੇਵਾਲ, ਥਾਣੇਦਾਰ ਰਣਧੀਰ ਸਿੰਘ ਜੀ ਬੀਪੁਰ, ਇਹ ਥਾਣੇਦਾਰ ਵਾਲਾ ਬੱਚਾ ਇੱਕ ਨੰਬਰ ਡੱਬੇ 'ਚ ਆ। ਕੁਲਵੰਤ ਸਿੰਘ ਚਨਾਰਥਾਲ, ਗੁਰਪ੍ਰੀਤ ਭਮਾਰਸੀ, ਧਰੂ ਦੌਧਰ ਦਾ ਜੁਗਨੂ, ਇਹ ਜਿੱਥੇ ਜਾਦੀ ਸਰਪੰਚ ਵਜ਼ੀਰਾਬਾਦ ਦਾ, ਕਮਲ ਹਮਾਂਜੂਪੁਰ, ਕੋਚ ਜੰਗ ਬਲਾਲੇ ਦਾ, ਇਹ ਚਨਾਰਥਾਲੀਆਂ ਦੇ ਨਾਲ ਡੱਬਾ 2 ਹੋਵੇਗਾ। ਇਹ ਜਿਹੜਾ ਰਾਜੂ ਵੀਰ ਆਸੀ ਕਲਾ, ਸੰਦੀਪ ਬਹਿਲਪੁਰ, ਵੀਰਾ ਕਲਾਮ ਬਾਲੀ ਪਲਾਹੀ, ਗੋਲਡੀ ਲਤਾੜਾ, ਇਹ ਡੱਬਾ ਬਾਈ ਜੀ ਜਿਹੜਾ 3 ਹੋਵੇਗਾ। ਰਣਜੀਤ ਸਿੰਘ ਸੋਹਤਾ ਬਾੜੀਆਂ, ਗੋਲੂ ਜੋਧਾ ਸੁੱਖਾ ਨਾਗਰਾ, ਇਹ ਖੁਸ਼ੀਆਂ ਮੰਗਲੀ ਪੰਮਾ ਰਾਮਗੜ੍ਹ, ਇਹ ਡੱਬਾ 3 ਹੋਵੇਗਾ। ਤੇ ਇੱਥੇ ਵਿਆਹਿਆ ਹੋਇਆ ਉਹਦੀ ਬੇਟੀ ਤੇ ਉਹਨਾਂ ਦੀ ਸਾਡੀ ਭੈਣ ਬੈਠੀਆਂ, ਦੋਨੇ ਬੇਟੀਆਂ। ਇਹ ਕਿਸਮਤ ਢੰਡਾਰੀ ਦੀ ਅੱਜ ਕਿਸਮਤ ਆਪਣੇ ਨਾਨਕੇ ਪਿੰਡ ਕਿਲ੍ਹਾ ਰਾਏਪੁਰ ਦੇ ਵਿੱਚ ਕਿਵੇਂ ਦਿਖਦੀ ਆ, ਇਹ ਹੁਣ ਤੁਹਾਨੂੰ ਸਮੇਂ ਦੇ ਗਰਭ ਦੇ ਵਿੱਚ ਆ। ਡੱਬਾ 4, ਜਿੱਧਰ ਸਾਡੀਆਂ ਭੈਣਾਂ ਬੈਠੀਆਂ ਨੇ ਤੁਹਾਡੇ ਪਿੰਡ ਦੇ ਤੇ ਸਾਡੀ ਭੈਣ ਦਾ, ਜਿੱਥੇ ਵੀਰੋ ਇਹ ਕਿਸਮਤ ਢੰਡਾਰੀ ਦੀ ਜੋੜੀ ਕਿਸਮਤ ਅੱਜ ਕਿਲ੍ਹਾ ਰਾਏਪੁਰ ਦੇ ਮੈਦਾਨ ਦੇ ਵਿੱਚ ਗੁੰਨਾ ਢੰਡਾਰੀ, ਸ਼ੀਰਾ ਤਖਾਨਬਾਦ ਬਾਈ ਹਰਵਿੰਦਰ ਹੋਣੀ ਤੇ ਚੂੜ ਚੱਕ। ਨਹੀਂ ਬਾਈ, ਬਾਈ ਜੀ ਛੱਡੇ ਨਹੀਂ ਜਾਣੇ। ਰਤਨ ਬਾਈ ਜੀ, ਆਪਾਂ ਸਾਰੇ ਪਿੱਛੇ ਕਰੀਏ, ਆਪ ਹੁਣ ਜ਼ਿੰਮੇਵਾਰੀ ਲਾ ਕੇ ਬਾਈ ਜੀ ਹੋਵੋ ਸਾਈਡ ਤੇ, ਕਿਉਂਕਿ ਹੁਣ ਉਹ ਤਫਾ। ਬਾਈ ਜੀ ਹੋ ਜਾ ਪਿੱਛੇ, ਛੱਡਿਓ ਨਾ ਬਾਈ ਜੀ, ਲਾਲ ਝੰਡੀ ਰੱਖਿਓ ਬਾਈ ਜੀ, ਲਾਲ ਝੰਡੀ ਰੱਖਿਓ, ਹਜੇ ਛੱਡਿਓ ਨਾ। ਬਹੁਤ ਫਸਮਾ ਮੁਕਾਬਲਾ, ਜਿਆਦੇ ਫਸਮਾ ਮੁਕਾਬਲਾ ਬਾਈ ਜੀ। ਨਾ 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 ਨਾ, ਉਹ ਤੋਂ ਬਗੈਰ ਛੱਡਣੇ ਨਹੀਂ। ਲਾਲ ਝੰਡੀ ਬਾਈ ਜੀ ਕਰੇ ਕਰੇ, ਹਜੇ ਕਰਾਉਂਦੇ ਹੀ ਨਹੀਂ, ਕਰਾਉਂਦੇ ਹੀ ਨਹੀਂ ਨਾ ਬਾਈ ਜੀ, ਇਹ ਹੋਣੀ ਨਹੀਂ, ਇਹ ਹੋਣੀ ਨਹੀਂ ਗੱਲ। ਬਾਈ ਜੀ ਹੋਵੋ ਯਾਰ ਪਿੱਛੇ, ਐ ਕਿਵੇਂ ਹੋ ਜਾਊਗਾ ਗੱਲ? ਬਾਈ ਜੀ ਤੁਸੀਂ ਤਾੜੀਆਂ ਤੂੜੀਆਂ ਮਾਰ ਕੇ ਬੁਲਾ ਲਓ ਇਹਨਾਂ ਨੂੰ। ਹੋ ਉਹਨਾਂ ਚਿਰ ਬਾਈ ਜੀ ਹੁਣ ਨਾ, ਮੈਂ ਕਿਹਾ ਲਾਲ ਝੰਡੀ ਰੱਖ, ਕਿੱਥੇ ਵੀਰ ਆ ਵਿੱਕੀ ਵੀਰ, ਲਾਲ ਝੰਡੀ ਰੱਖਿਓ ਹਜੇ ਲਾਲ। ਨਾ ਬਾਈ ਜੀ ਹੋਣੀ ਨਹੀਂ, ਹੋਣੀ ਨਹੀਂ। ਬੱਬੀ ਬਾਈ ਕਰੋ ਤੁਸੀਂ, ਕਰੋ ਥੋੜੇ ਥੋੜੇ ਸਾਈਡ ਤੇ ਨਾ ਬਾਈ ਜੀ। ਇਹ ਰਿਕਾਰਡ ਬਣਨੇ ਆ, ਰਿਕਾਰਡ। ਕਨਵਰ ਗਰੇਵਾਲ ਬਾਈ ਜੀ, ਇੱਕ ਨਹੀਂ ਆਉਣਾ, ਥੋੜੇ ਤੋਂ ਬਲਕਾਰ ਹੋਵੋ ਯਾਰ ਥੋੜਾ ਜਿਹਾ ਪਿੱਛੇ ਨਾ ਯਾਰ, ਕਿਵੇਂ ਹੋਊਗਾ ਕਾ ਏਕਣ ਗੱਲ? ਬਾਈ ਜੀ ਹੋ ਜਾਓ ਥੋੜਾ ਥੋੜਾ ਪਿੱਛੇ ਹੋ ਜਾਓ। ਹਰਜੀਤ ਬਾਈ ਕਰੋ ਯਾਰ ਥੋੜਾ ਥੋੜਾ ਸਾਰੇ, ਕਿਉਂਕਿ ਪ੍ਰਸ਼ਾਸਨ ਨੂੰ ਥੋੜੀ ਜਿਹੀ ਬੇਨਤੀ ਕਰਨੀ ਪੈਣੀ ਆ। ਹਾਂਜੀ ਬਾਈ ਜੀ, ਬਾਈ ਜੀ ਹੱਥ ਬੰਨ੍ਹ ਕੇ ਯਾਰ ਹੋ ਜਾਓ ਪਿੱਛੇ। ਬਾਈ ਜੀ, ਐ ਕਿਵੇਂ ਭੱਜੂਗੀ ਤੁਸੀਂ? ਬਾਈ ਜੀ, ਤੁਹਾਡੀ ਉਤਸੁਕਤਾ ਬਹੁਤ ਆ, ਪਰ ਉਦੋਂ ਬਗੈਰ ਭੱਜਣੇ ਨਹੀਂ ਯਾਰ, ਖਰਾਬ। ਬਾਈ ਜੀ, ਸਰਪੰਚ ਸਾਹਿਬ, ਲੱਕੀ ਬਾਈ ਜੀ, ਤੁਸੀਂ ਅੱਗੇ ਆਓ, ਕਰਾਓ ਥੋੜਾ ਥੋੜਾ ਬਣਾਓ ਜੋ। ਤੁਸੀਂ ਤਾਂ ਅੱਗੇ ਆ ਜਾਓ, ਤੁਸੀਂ ਤਾਂ ਕਰਾਓ ਸਾਈਡ ਤੇ, ਤੁਸੀਂ ਤਾਂ ਸਾਰਾ ਕੁਝ। ਲੱਕੀ ਬਾਈ ਕਰਾਓ, ਲੱਕੀ ਸਰਪੰਚ ਵੱਲੋਂ ਝੁੱਲਾਂ ਦੀ ਜੋੜੀਆਂ ਦਿੱਤੀਆਂ ਜਾਣੀਆਂ ਨੇ, ਕਰਾਓ ਥੋੜਾ ਥੋੜਾ ਸਾਈਡ ਤੇ। ਸੋ ਮੈਂਬਰ ਸਿੰਘ ਦੀ ਪੰਚਾਇਤ, ਬਹੁਤ ਧੰਨਵਾਦ ਬਾਈ ਜੀ। ਹੋਵੋ ਥੋੜਾ ਥੋੜਾ ਯਾਰ, ਫੇਰ ਉੱਥੇ ਹੀ ਆ ਜਾਂਦੇ ਆ। ਬਾਈ ਜੀ ਐ ਹਰਜੀਤ ਬਾਈ, ਐ ਹੋਣਾ ਨਹੀਂ ਕੰਮ। ਬੈਠੇ ਰਹੋ ਬਾਈ ਜੀ, ਖੜੇ ਰਹੋ ਉਧਰ ਵਿਚਾਰੇ। ਪਾਪ ਲੱਗੂਗਾ ਪਾਪ ਤੁਹਾਨੂੰ ਜੇ ਨਾ ਪਿੱਛੇ ਹੋਏ। ਬਾਈ ਜੀ, ਪਾਪ ਲੱਗੂ ਬਹੁਤਾ ਵੱਡਾ ਪਾਪ ਨੂੰ ਐ ਤਾਂ ਡਰਦੇ ਆ ਪਾਪ ਤੋਂ। ਹੋ ਜਾਓ ਥੋੜਾ ਥੋੜਾ ਪਿੱਛੇ ਬਾਈ ਜੀ, ਹੋਰ ਹੋ ਜਾਓ ਯਾਰ, ਯਾਰ ਹੋ ਜਾਓ ਪਿੱਛੇ। ਉਹ ਬੱਚੇ ਆਪਣੇ ਨਹੀਂ ਆਉਣੇ, ਇਹ ਬੱਚੇ ਤਾਂ ਗੁੰਨੇ ਦੇ ਆਉਣੇ ਆ ਇੱਧਰ। ਦਲਜੋਤ ਵੀ। ਹਾਂਜੀ, ਪ੍ਰਸ਼ਾਸਨ ਨੂੰ ਬੇਨਤੀ ਆ, ਪ੍ਰਸ਼ਾਸਨ ਨੂੰ, ਹਰਵਿੰਦਰ ਵੀਰ ਸਮਾਣਾ, ਤਾਰਾ ਦੌਧਰ, ਜਿਹੜੀ ਗੱਡੀ ਜੁੜ ਰਹੀ ਆ। ਸੋ ਵੱਡਾ ਸਤਿਕਾਰ ਪ੍ਰਧਾਨ ਮੰਤਰੀ ਵਾਲੇ ਇਹ ਫਾਈਨਲ ਦੇ ਵਿੱਚ। ਇਹ ਵੀ ਬੜਾ ਮਹਿੰਗਾ ਬੱਚਾ ਜਿਹੜਾ ਕੱਟੂ ਵਾਲੀਆਂ ਵਾਲਾ ਭੱਜਦਾ ਵਾ। ਹਜੇ ਦੇਖ ਲਓ, ਪੁੱਛ ਲਓ, ਪਹਿਲਾਂ ਤਸੱਲੀ ਕਰ ਲਓ, ਏਕਣ ਤਸੱਲੀ ਕਰ ਲਓ ਹਜੇ। ਹੋ ਜਾਓ ਬਾਈ ਜੀ ਥੋੜਾ ਜਿਹਾ ਪਿੱਛੇ। ਲਓ ਦੇਖਦੇ ਆ ਵੀਰ ਹਰਵਿੰਦਰ ਹੋਣੀ ਸਮਾਣੇ ਵਾਲੇ, ਵੀਰ ਤਾਰੇ ਹੋਣੀ ਦੌਧਰ ਵਾਲੇ। ਸੋ ਬਹੁਤ ਧੰਨਵਾਦ ਵੀਰਾਂ ਨੇ ਵੀਰੋ ਮੇਰਾ ਬੜਾ ਵੱਡਾ ਮਾਣ ਸਤਿਕਾਰ ਕੀਤਾ, 3.5 ਲੱਖ ਰੁਪਈਆ ਜੀਪ ਦੇ ਨਾਲ। ਸੋ ਬਹੁਤ ਧੰਨਵਾਦ। ਲਓ ਬਾਈ ਜੀ, ਬਾਈ ਜੀ ਕਰੀਏ ਲਾਲ ਛੱਲੇ ਤੇ ਚਿੱਟੀ ਦਈਏ। ਇੱਕ ਵਾਰੀ ਤਾੜੀਆਂ ਮਾਰ ਕੇ ਦੱਸ ਦਿਓ, ਬੋਲੇ ਸੋ ਨਿਹਾਲ। ਖੁੱਲ ਕੇ ਆਵਾਜ਼ ਨਹੀਂ ਆਈ। ਬੋਲੇ ਸੋ ਨਿਹਾਲ। ਲਓ ਹੁਣ ਸੈੱਟ ਨੇ ਪੰਜਾਬੀ ਤੇ ਦੇਖਦੇ ਹਾਂ ਹੁਣ ਉਹ ਰਿਕਾਰਡ ਜੋ ਅੱਜ ਕਿਲ੍ਹਾ ਰਾਏਪੁਰ ਦੇ ਮੈਦਾਨ ਦੇ ਵਿੱਚ 19 ਫਰਵਰੀ 2026 ਢਲਦਾ ਹੋਇਆ ਸੂਰਜ ਕਿਲ੍ਹਾ ਰਾਏਪੁਰ ਦੇ ਖੇਡ ਮੇਲੇ ਦੀਆਂ ਬਾਤਾਂ ਪਾਉਂਦਾ ਹੋਇਆ। 5:57 58 ਮਿੰਟ ਹੋਣ ਨੂੰ ਫਿਰਦੇ ਆ, ਸਮਾਂ ਨੋਟ ਹੋਣਾ, ਰਿਕਾਰਡ ਬਣਨੇ ਆ। ਬਾਈ ਬੇਅੰਤ ਨੇ ਝੰਡੀ ਚੱਕ ਲਈ ਆ ਤੇ ਦੇਖਦੇ ਆ ਹੁਣ ਗੱਲ ਕਿੱਥੇ ਜੁੜਦੀ ਆ। ਸੋ ਇਹ ਜਿੱਥੇ ਗੁਰਿੰਦਰ ਸਿੰਘ ਕੁੱਲੇਵਾਲ ਥਾਣੇਦਾਰ ਬੀਪੁਰ 1 ਨੰਬਰ ਡੱਬਾ, ਕੁਲਵਿੰਦਰ ਚਨਾਰਥਾਲ ਧਨੂਰ ਲੌਧਰ 2 ਨੰਬਰ ਡੱਬਾ, ਸੁਖਪਾਲ ਰਾਜੂ ਬਾਰੀਆ, ਰਣਜੀਤ ਸਿੰਘ ਸੋਹਤਾ ਬਾੜੀਆਂ, ਹਰਵਿੰਦਰ ਸਮਾਣਾ ਤਾਰਾ ਦੌਧਰ, ਇਹ ਡੱਬਾ 3 ਤੇ ਗੁੰਨੇ ਢੰਡਾਰੀ ਦਾ ਘਰ ਦਾ ਜੋਟਾ, ਦੋਨੇ ਬਲਦ ਲਾਭ ਸਿੰਘ ਦੇ ਪੁੱਤ ਦੇ, ਕਿਸਮਤ ਢੰਡਾਰੀ ਦੇ। 4 ਨੰਬਰ ਡੱਬਾ ਜਿੱਧਰ ਬੀਬੀਆਂ ਭੈਣਾਂ ਬੈਠੀਆਂ ਨੇ। ਦੇਖਦੇ ਆ ਬਾਈ ਜੀ ਹੁਣ ਗੱਲ ਕਿੱਥੇ ਜੁੜਦੀ ਆ। ਜਿਆਦੇ ਫਸਮਾ ਮੁਕਾਬਲਾ, ਜਿਆਦੇ ਫਸਮਾ, ਤੂਫਾਨ, ਤੂਫਾਨ, ਤੂਫਾਨ ਆ ਰਿਹਾ ਕਿਲ੍ਹਾ ਰਾਏਪੁਰ ਦੇ ਮੈਦਾਨ, ਤੂਫਾਨ ਆ ਰਿਹਾ, ਤੂਫਾਨ। ਅਜੇ ਢਲਦਾ ਹੋਇਆ ਸੂਰਜ, ਪੂਰੇ 6 ਵੱਜ ਗਏ, ਪੂਰੇ 6 ਵਜੇ ਪੰਜਾਬ ਦੀ ਵਿਰਾਸਤੀ ਖੇਡ ਦੀ ਦੌੜ ਦਾ ਤੂਫਾਨ ਆਉਣ ਲੱਗਿਆ ਵਾ। ਜੋ ਰਿਕਾਰਡ ਬਣਨੇ ਆ, ਚਾਹੇ ਡਿਸਕਵਰੀ ਚੈਨਲ ਹੋਵੇ, ਚਾਹੇ ਜੀ ਨਿਊਜ਼, ਜੀ 80, ਵੱਖ ਵੱਖ। ਹੋ ਜਾਓ ਬਾਜੀ ਸਾਈਡ ਤੇ, ਹੋ ਜਾਓ ਸਾਈਡ ਤੇ। ਦੇਖਦੇ ਆਹ ਹਾਂ ਬਾਈ ਜੀ, ਇੱਧਰ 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 ਇੱਧਰ। ਓ ਬਾਈ ਜੀ ਮੂਹਰੇ ਪਰੇ ਹੋ ਜਾਓ ਯਾਰ, ਓ ਮੂਹਰੇ ਪਰੇ ਹੋ ਜਾਓ। ਕਿਆ ਬਾਤ ਆ, ਕਿਆ ਬਾਤ। ਆਹਾ, ਲਓ ਬਾਈ ਜੀ, ਲਓ ਬਾਈ ਜੀ, ਲਓ ਬਾਈ ਜੀ, ਲਓ ਬਾਈ ਜੀ, ਓ ਧਰੂ ਦੌਧਰ ਦਾ ਜੁਗਨੂ ਬਾਜੀ ਮਾਰ ਗਿਆ।
ਬੋਲੇ ਸੋ ਨਿਹਾਲ।
ਧਰੂ ਦੌਧਰ ਦਾ ਜੁਗਨੂ ਬਾਜੀ ਮਾਰ ਗਿਆ। ਜਾਦੀ ਵਜ਼ੀਰਾਬਾਦ, ਇਹ ਜਿੱਥੇ ਕਮਲ ਹਮਾਯੂਪੁਰ, ਕੋਚ ਜੰਗ ਬਲਾਲਾ ਬਾਜੀ ਮਾਰ ਗਿਆ ਬਾਈ ਜੀ। ਕੰਤਾ ਚਨਾਰ ਥਾਲ ਗੁਰਪ੍ਰੀਤ ਭਮਾਰਸੀ ਦੇ ਨਾਲ ਇਹ ਜੋੜੀ ਮੇਰੀ ਜੜਾਈ ਹੋਈ ਆ ਇਸ ਮੈਦਾਨ ਦੇ ਵਿੱਚ, ਇਹ ਜੋੜੀ ਮੇਰੀ ਜੜਾਈ ਹੋਈ ਆ। ਤੇ 2 ਨੰਬਰ ਤੇ, 2 ਨੰਬਰ ਵੀ ਸਾਫ਼ ਹੀ ਆ। ਇਹ ਗੁੰਨਾ ਢੰਡਾਰੀ ਬਾਈ ਜੀ ਸੈਕਿੰਡ ਰਹਿ ਗਿਆ, ਗੁੰਨਾ ਢੰਡਾਰੀ ਸੈਕਿੰਡ ਰਹਿ ਗਿਆ। ਹੁਣ ਬਾਕੀ ਮੈਨੂੰ ਰਿਜ਼ਲਟ ਦੇਖ ਲੈਣ ਦਿਓ। ਹੁਣ ਬਾਕੀ ਘਰ ਦਾ ਜੁੱਟ ਮੈਂ ਤੁਹਾਨੂੰ ਦੱਸਿਆ ਸੀ ਵੀ ਗੁੰਨਾ ਕਹਿੰਦਾ, ਕਿਸਮਤ ਕਹਿੰਦੀ ਆ ਮਾਮੇ ਲਫਾਫਾ ਪਾਟਣਾ ਨਹੀਂ ਹੈਗਾ। ਸੋ ਇਹ ਘਰ ਦਾ ਜੁੱਟ ਲੈ ਗਿਆ। ਤੇ 3 ਨੰਬਰ ਥਾਣੇਦਾਰ ਰਣਧੀਰ ਸਿੰਘ ਦੀਪੁਰ ਤੇ ਡਾਕਟਰ ਕਿੰਦੀ ਕੁੱਲੇਵਾਲ ਮਾਰ ਗਿਆ ਬਾਜੀ।
ਭਾਈ ਕਬੱਡੀ ਵਾਲੀਆਂ ਫਾਈਨਲ ਟੀਮਾਂ, ਉਹ ਕਬੱਡੀ ਵਾਲਿਓ ਹਲੇ ਹਲੇ ਹਲੇ। ਬਾਈ ਕਬੱਡੀ ਦੀਆਂ ਫਾਈਨਲ ਟੀਮਾਂ।
ਤੀਜਾ ਤੇ ਕਹਿੰਦਾ ਚੌਥਾ ਚੈੱਕ ਕਰਾਂਗੇ, ਤੀਜਾ ਤੇ ਚੌਥਾ।
ਇਹ ਬੱਚਾ ਕਾਲੇ ਮੰਡਿਆਣੀ ਦਾ।
ਸੋ ਬਹੁਤ ਬਹੁਤ ਮੁਬਾਰਕਾਂ ਡਾਕਟਰ ਸੁਖਚੈਨ ਸਿੰਘ ਹੋਣੀ। ਸੋ ਵੀਰੋ, ਗੁਰੂ ਮਹਾਰਾਜ ਦੀ ਕਿਰਪਾ।